ਸਭ ਤੋਂ ਵੱਡੀ ਗੱਲ ਕਹਿੰਦੇ ਜੀ, ਤੁਹਾਨੂੰ ਪਤਾ ਉਹ ਤਾਂ ਚਿੱਟੇ ਨਾਲ ਰੱਜ ਕੇ ਨਸ਼ੇ ਦੀ ਲੋਰ 'ਚ ਹੀ ਪੈਸੇ ਵੰਡ ਤਾਂ ਗਿਆ, ਹੁਣ ਚੀਕਾਂ ਨਿਕਲੀਆਂ ਪਈਆਂ ਨੇ। ਉਹ ਚਿੱਟੇ ਨਾਲ ਫੁੱਲ ਟੱਲੀ ਸੀ, ਉਹ ਤਾਂ ਨਸ਼ੇ 'ਚ ਹੀ ਦਲੇਰੀ ਫੜ ਗਿਆ, ਨਹੀਂ ਉਹ ਪੰਜ ਕਰੋੜ ਉਹ ਤਾਂ ਕਿਸੇ ਨੂੰ ਪੰਜ ਲੱਖ ਨਾ ਦੇਵੇ। ਪੰਜਾਬੀਓ, ਬਹੁਤ ਹੀ ਧਿਆਨ ਨਾਲ ਗੱਲ ਸੁਣਿਓ। mankirat aulakh ਨੇ ਕਿਹਾ ਕਿ ਮੈਂ ਪੰਜ ਕਰੋੜ ਰੁਪਇਆ ਹੜ੍ਹ ਪੀੜਤਾਂ ਦੇ ਲਈ ਖਰਚ ਕਰੂੰਗਾ ਜਾਂ ਉਹਨਾਂ ਦੀ ਸਹਾਇਤਾ ਦੇ ਲਈ ਦੇਊਂਗਾ ਤੇ ਸੌ ਟਰੈਕਟਰ ਦਾਨ ਕਰੂੰਗਾ, ਤੇ ਉਸਨੇ ਬਹੁਤ ਸਾਰਾ ਕੈਸ਼ ਵੀ ਹੜ੍ਹ ਪੀੜਤਾਂ ਨੂੰ ਦਿੱਤਾ ਜੋ ਕਿ ਸਭ ਦੇ ਸਾਹਮਣੇ ਸੀ। ਪਰ ਹੁਣ ਮੈਨੂੰ ਕਈ ਬੰਦੇ ਮਿਲੇ, ਉਹ ਕਹਿੰਦੇ ਤੈਨੂੰ ਪਤਾ mankirat aulakh ਨਾਲੇ ਤਾਂ ਆਪਣੀ ਪਬਲਿਸਿਟੀ ਕਰ ਗਿਆ, ਨਾਲੇ ਲੋਕਾਂ 'ਚ ਹੀਰੋ ਬਣ ਗਿਆ, ਤੇ ਪੰਜ ਕਰੋੜ ਦਾ ਤਾਂ ਉਹਨੇ ਐਲਾਨ ਹੀ ਕੀਤਾ ਇਕੱਲਾ, ਪਰ ਜਿੰਨੇ ਪੈਸੇ ਉਹਨੇ, ਜਿਵੇਂ ਕਿ ਕਿਸੇ ਨੂੰ ਪੰਜਾਹ ਹਜ਼ਾਰ ਕੈਸ਼ ਦਿੰਦਾ ਸੀ, ਕਿਸੇ ਨੂੰ ਲੱਖ, ਕਿਸੇ ਨੂੰ ਦੋ ਲੱਖ, ਕਹਿੰਦਾ ਉਹਦੀਆਂ ਪੰਜਾਹ ਵੀਡੀਓ ਹੋਣਗੀਆਂ ਤਾਂ ਚੱਕ ਕੇ ਦੇਖ ਲਈ। ਕਹਿੰਦਾ ਵੀ ਪੰਜਾਹ ਕੁ ਲੱਖ ਰੁਪਈਆ ਉਹਨੇ ਵੰਡਿਆ ਤੇ ਪੰਜ ਕਰੋੜ ਦਾ ਤਾਂ ਨਾਮ ਹੀ ਕਰ ਗਿਆ। ਤੇ ਸਭ ਤੋਂ ਵੱਡੀ ਗੱਲ ਕਹਿੰਦੇ ਜੀ, ਤੁਹਾਨੂੰ ਪਤਾ ਉਹ ਤਾਂ ਚਿੱਟੇ ਨਾਲ ਰੱਜ ਕੇ ਨਸ਼ੇ ਦੀ ਲੋਰ 'ਚ ਹੀ ਪੈਸੇ ਵੰਡ ਤਾਂ ਗਿਆ, ਹੁਣ ਚੀਕਾਂ ਨਿਕਲੀਆਂ ਪਈਆਂ ਨੇ, ਹੁਣ ਪਛਤਾਉਂਦਾ ਜਦ ਸੁਰਤ ਸਿਰ ਹੋਇਆ। ਉਹ ਤਾਂ ਜਿੰਨੇ ਦਿਨ ਹੜ੍ਹਾਂ ਦੀ ਮਾਰ ਪਈ, ਜਿੰਨੇ ਦਿਨ ਉਹ ਹੜ੍ਹ ਪੀੜਤਾਂ ਦੇ ਵਿੱਚ ਫਿਰਦਾ ਰਿਹਾ, ਕਹਿੰਦੇ ਉਹਦੇ ਵੀਡੀਓ ਦੇਖ ਲਓ ਚੱਕ ਕੇ, ਉਹ ਚਿੱਟੇ ਨਾਲ ਫੁੱਲ ਟੱਲੀ ਸੀ, ਉਹ ਤਾਂ ਨਸ਼ੇ 'ਚ ਹੀ ਦਲੇਰੀ ਫੜ ਗਿਆ, ਨਹੀਂ ਉਹ ਪੰਜ ਕਰੋੜ ਉਹ ਤਾਂ ਕਿਸੇ ਨੂੰ ਪੰਜ ਲੱਖ ਨਾ ਦੇਵੇ। ਤੇ ਇਹ ਗੱਲਾਂ ਕਰਦੇ ਪਤਾ ਕਿਹੜੇ ਬੰਦੇ ਨੇ? ਇੱਕ ਦੋ ਤਾਂ ਮੇਰੇ ਪਿੰਡ ਦੇ ਆਲੇ ਦੁਆਲੇ ਦੇ ਹੀ ਨੇ, ਜਿਵੇਂ ਸੱਥਾਂ ਦੇ ਵਿੱਚ ਅੱਜ ਵੀ ਲੋਕ ਮੋੜਾਂ ਤੇ ਇਕੱਠੇ ਹੋ ਕੇ ਖੜ੍ਹੇ ਹੋ ਜਾਂਦੇ ਨੇ, ਉੱਥੇ ਹੀ ਖੜ੍ਹੇ ਸੀ। ਮੈਂ ਲੰਘ ਰਿਹਾ ਸੀ ਦੂਸਰੇ ਪਿੰਡੋਂ, ਕਿਸੇ ਹੋਰ ਕੰਮ ਜਾ ਰਿਹਾ ਸੀ ਅੱਗੇ, ਤੇ ਮੈਨੂੰ ਉਹ ਜਾਣ ਪਛਾਣ ਵਾਲੇ ਸੀ, ਰੁਕ ਗਏ, ਇਹ ਗੱਲਾਂ ਹੀ ਚੱਲ ਰਹੀਆਂ ਸੀ। ਤੇ ਇਹ ਐਡਾ ਵੱਡਾ ਇਲਜ਼ਾਮ ਮਨਕਿਰਤ ਤੇ ਲਾਇਆ ਪਤਾ ਕਿਹੜੇ ਬੰਦੇ ਨੇ ਆ? ਉਹਨੂੰ ਮੈਂ ਕਿਹਾ ਵੀ ਤੂੰ ਲਾਸਟ ਟਾਈਮ ਚੰਡੀਗੜ੍ਹ ਕਦੋਂ ਗਿਆ ਸੀ? ਉਹ ਨਾਲ ਹੀ ਉਹਦੇ ਮੁੰਡੇ ਖੜ੍ਹੇ ਸੀ ਹੋਰ, ਉਹਨਾਂ ਨੇ ਹੱਸ ਕੇ ਕਿਹਾ, ਕਹਿੰਦੇ ਵੀਰੇ ਲਾਸਟ ਵਾਰੀ ਤਾਂ ਤਾਂ ਜਾਊ ਜੇ ਇਹਨੇ ਕਦੇ ਜ਼ਿੰਦਗੀ 'ਚ ਚੰਡੀਗੜ੍ਹ ਇੱਕ ਵਾਰ ਵੀ ਦੇਖਿਆ ਹੋਵੇ, ਇਹ ਤਾਂ ਕਦੇ ਵੀ ਨਹੀਂ ਗਿਆ। ਮਤਲਬ ਇੱਧਰੋਂ ਲੁਧਿਆਣਾ ਨਹੀਂ ਟੱਪਿਆ ਕਦੇ, ਇੱਧਰੋਂ ਪਟਿਆਲਾ ਨਹੀਂ ਟੱਪਿਆ ਕਦੇ, ਇੱਧਰੋਂ ਖੰਨਾ ਨਹੀਂ ਟੱਪਿਆ ਕਦੇ, ਤੇ ਇੱਧਰੋਂ ਰਾਏਕੋਟ ਨਹੀਂ ਟੱਪਿਆ ਕਦੇ। ਉਹਨੂੰ ਮੈਂ ਕਿਹਾ ਤੈਨੂੰ ਕਿਵੇਂ ਪਤਾ ਵੀ ਮਨਕਿਰਤ ਚਿੱਟਾ ਲਾਉਂਦਾ? ਤੂੰ ਕਦੇ ਦੇਖਿਆ ਕੋਈ ਸਬੂਤ, ਕੋਈ ਹੋਰ ਇਹੋ ਜਿਹਾ ਬੰਦਾ ਜਿਹਨੇ ਤੈਨੂੰ ਸਬੂਤ ਦਿਖਾਇਆ ਹੋਵੇ? ਨਾ ਕਹਿੰਦਾ ਯਾਰ ਹੁਣ ਦਿਖੀ ਤਾਂ ਜਾਂਦਾ, ਜਿਵੇਂ ਬੋਲਦਾ ਸੀ, ਭੱਜਿਆ ਫਿਰਦਾ ਸੀ, ਕਹਿੰਦਾ ਚਿੱਟੇ ਵਾਲੇ ਹੀ ਫਿਰਦੇ ਹੁੰਦੇ ਨੇ। ਮੈਂ ਕਿਹਾ ਤੂੰ ਕਦੇ ਚਿੱਟਾ ਲਾਇਆ? ਕਹਿੰਦਾ ਨਾ। ਮੈਂ ਕਿਹਾ ਕੋਈ ਚਿੱਟੇ ਵਾਲਾ ਤੇਰਾ ਦੋਸਤ ਹੈ? ਕਹਿੰਦਾ ਨਾ। ਮੈਂ ਕਿਹਾ ਫਿਰ ਤੈਨੂੰ ਇਹ ਵੀ ਕਿਵੇਂ ਪਤਾ ਵੀ ਚਿੱਟੇ ਲਾਏ ਵਾਲਾ ਬੰਦਾ ਕਿਹੋ ਜਿਹੀਆਂ ਹਰਕਤਾਂ ਕਰਦਾ ਹੁੰਦਾ? ਮਤਲਬ ਮਨਕਿਰਤ ਵੀਰ, ਜੇ ਤੇਰੇ ਤੱਕ ਵੀਡੀਓ ਪਹੁੰਚਦੀ ਆ ਨਾ, ਤੈਨੂੰ ਸਲੂਟ ਆ ਯਾਰ, ਤੂੰ ਜਿੰਨੀ ਸੇਵਾ ਕੀਤੀ, ਬਹੁਤ ਕੁੱਤੇ ਭੌਂਕ ਰਹੇ ਨੇ। ਮੈਂ ਤਾਂ ਵੀਡੀਓ ਪਾਤੀ ਪਰ ਸਾਰੇ ਲੋਕ ਦੱਸ ਵੀ ਨਹੀਂ ਸਕਦੇ, ਹਨਾ। ਤੁਸੀਂ ਜੇ ਆਪਦੀ ਇੱਕ ਸਟੋਰੀ ਪਾ ਦਿਓ ਨਾ ਕਿ ਮੈਨੂੰ ਕਿਹੜੇ ਕਿਹੜੇ ਲੋਕ ਭੰਡੀ ਕਰਦੇ ਨੇ, ਵੀ ਮੈਨੂੰ ਮੈਸੇਜ ਕਰਕੇ ਜਾਂ ਛੋਟੇ ਛੋਟੇ ਵੀਡੀਓ ਕਲਿੱਪ ਬਣਾ ਕੇ ਪਾਓ, ਮੈਂ ਕਹਿੰਦਾ ਤੁਹਾਡੇ ਤੋਂ ਦੇਖੇ ਨਹੀਂ ਜਾਣੇ, ਲੱਖਾਂ ਦੀ ਗਿਣਤੀ 'ਚ ਤੁਹਾਨੂੰ ਲੋਕ ਦੱਸਣਗੇ ਕਿ ਭਾਈ ਹਾਂ, ਕੋਈ ਕਹਿੰਦਾ ਇਹ ਚਿੱਟਾ ਲਾ ਕੇ ਟੱਲੀ ਸੀ, ਕੋਈ ਕਹਿੰਦਾ ਇਹ ਹੋਰ ਨਸ਼ੇ ਵੀ ਕਰਦਾ, ਕੋਈ ਕੁਛ ਕੋਈ ਕੁਛ। ਓਏ ਕਿਸੇ ਨੂੰ ਤਾਂ ਸੇਵਾ ਕਰ ਲੈਣ ਦਿਓ, ਕਿਸੇ ਨੂੰ ਤਾਂ ਚੰਗਾ ਕਰਦੇ ਨੂੰ ਵੀ ਇਹ ਲੋਕ ਨਹੀਂ ਬਖਸ਼ਦੇ। ਇਸੇ ਕਰਕੇ ਨਾ ਮੈਂ ਇਹ ਸਾਰਿਆਂ ਦੀ ਧੌੜੀ ਲਾਹੁੰਦਾ ਹੁੰਦਾ, ਜਿਹੜੇ ਗਲਤ ਨੇ। ਜਿਹੜੇ ਠੀਕ ਨੇ ਉਹ ਤਾਂ ਸਾਰੇ ਠੀਕ ਹੀ ਰਹਿਣਗੇ। ਪੰਜਾਬੀ ਵੀਰੋ, ਕੋਈ ਵੀ ਬੰਦਾ ਇਹੋ ਜਿਹਾ ਨਾ ਕੋਈ ਹੋਰ ਮੋੜਾਂ ਤੇ ਖੜ੍ਹ ਕੇ ਬਕਵਾਸ ਕਰਦਾ ਕਿਸੇ ਬੰਦੇ ਬਾਰੇ ਵੀ ਜਿਹਨੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਆ, ਉਹਦੀ ਛਿਤਰੌਲ ਕਰਿਆ ਕਰੋ, ਉਹਦੀ ਬੇਇੱਜ਼ਤੀ ਕਰਿਆ ਕਰੋ। ਨਹੀਂ ਤਾਂ ਇਹ ਲੋਕ ਨਾ ਜਿਹੜੇ ਅੱਜ ਸੇਵਾ ਲਈ ਅੱਗੇ ਆਉਂਦੇ ਨੇ, ਇਹੋ ਜਿਹੀਆਂ ਗੱਲਾਂ ਸੁਣ ਕੇ ਫਿਰ ਅੱਗੇ ਵਾਸਤੇ ਇਹਨਾਂ ਨੇ ਕਿਸੇ ਦੀ ਸੇਵਾ ਨੂੰ ਅੱਗੇ ਨਹੀਂ ਆਉਣਾ, ਕਿਉਂਕਿ ਕੋਈ ਵੀ ਇਨਸਾਨ ਇੰਨਾ ਮਹਾਨ ਨਹੀਂ ਹੈਗਾ ਕਿ ਉਹ ਰੱਬ ਹੀ ਬਣ ਜੇ ਤੇ ਬੇਇੱਜ਼ਤੀ ਵੀ ਕਰਾਈ ਜਾਵੇ ਤੇ ਸੇਵਾ ਵੀ ਕਰੀ ਜਾਵੇ। ਇਸ ਲਈ ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਹੁੰਦਾ। ਸਮਝੋ ਤੇ ਅੱਗੇ ਪਹੁੰਚਾਓ ਇਹ ਸੁਨੇਹਾ ਹੋਰ ਵੀ ਵੀਰਾਂ ਭੈਣਾਂ ਤੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।